ਸਤਿ ਸ਼੍ਰੀ ਅਕਾਲ ਪੰਜਾਬੀਓ, ਤੇ ਕੀ ਹਾਲ ਨੇ ਸਾਰੇ? ਆਸ਼ਾ ਕਰਦੇ ਸਭ ਵਧੀਆ ਹੋਣਗੇ। ਤੇ ਅੱਜ ਦਾ ਬਲੌਗ ਆਪਾਂ ਕੱਦੂ ਕਰਨ ਜਾ ਰਹੇ ਹਾਂ ਕਿੱਕਰ ਵਾਲਾ ਖੇਤ। ਹੁਣੇ ਹੁਣੇ ਤੇਲ ਪਵਾਇਆ ਸੀ ਟਰੈਕਟਰ 'ਚ, ਤੇ ਉਹ ਖੜਾ ਟਰੈਕਟਰ। ਤੇ ਸਾਡੀ ਦਾਦੀ ਜੀ ਦੀ ਫਰਮਾਇਸ਼ ਸੀ ਕਿ ਬਾਹਰੋਂ ਕਿ ਤੂੰ ਵੀ ਬਲੌਗ ਪਾ ਦੁਆਰ ਤੇ ਹੁਣ ਕੋਈ ਕੱਦੂ ਕੁੱਦੂ ਕਰਦੇ ਤਾਂ ਅਸੀਂ ਦੇਖੀਏ, ਘਰ-ਬਾਰ ਦਾ, ਘੋੜੀਆਂ ਦਾ ਬਲੌਗ। ਤੇ ਉਹਨਾਂ ਦੀ ਫਰਮਾਇਸ਼ ਤੇ ਅਸੀਂ ਅੱਜ ਦਾ ਬਲੌਗ ਬਣਾਵਾਂਗੇ। ਸਭ ਤੋਂ ਪਹਿਲਾਂ ਹੁਣ ਅਸੀਂ ਚੱਲੇ ਆ ਇੱਧਰ ਬੂਟੇ ਭਾਈ ਆਪਣਾ ਡੈਰੀ ਵਾਲਾ ਆ, ਉਹਨਾਂ ਦਾ ਟਰੈਕਟਰ ਫਸ ਗਿਆ, ਉਹਨਾਂ ਟਰੈਕਟਰ ਕੱਢਣ ਚੱਲੇ ਆ। ਤੇ ਟਰੈਕਟਰ ਕੱਢ ਕੇ ਫਿਰ ਆਪਾਂ ਕਿੱਕਰ ਵਾਲਾ ਖੇਤ ਕਰਾਂਗੇ ਕੱਦੂ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਸਤਿ ਸ੍ਰੀ ਅਕਾਲ। ਲੋ ਜੀ, ਸਾਈਮਨ ਨੂੰ ਵੀ ਪਾਤੀ ਆਪਾਂ ਰੋਟੀ ਦੁੱਧ ਦੇ ਨਾਲ। ਤੇ ਜੀ ਹੈਗਾ ਇੰਪੋਰਟ ਦਾ ਬੱਚਾ, ਵਾਲੀਵਰ ਦਾ ਬੱਚਾ ਆ ਸਾਈਮਨ ਨੇ, ਆਪਾਂ ਨੂੰ ਪੀਤੇ ਭਰਾ ਨੇ ਦਿੱਤਾ ਸੀ। ਤੇ ਆਪਾਂ ਹੁਣ ਇਹਨੂੰ ਨੈਕਸਟ ਸੀਜ਼ਨ ਮਤਲਬ ਸਿਆਲਾਂ 'ਚ ਜ਼ਰੂਰ ਲੜਾਵਾਂਗੇ, ਤਿਆਰ ਤਿਉਰ ਕਰਕੇ ਫਿਰ ਲੜਾਵਾਂਗੇ ਇਹਨੂੰ। ਇਸ ਸੀਜ਼ਨ ਹੁਣ ਨਿਆਰੇ ਲਵੇ ਇਹ। ਆ ਨਿੰਮ ਸਿਆਲਾਂ ਦੇ ਵਿੱਚ ਇਹ ਟੁੱਟ ਗਈ ਸੀਗੀ ਤੇ ਸਾਨੂੰ ਲੱਗਦਾ ਨਹੀਂ ਸੀ ਹੋਊਗੀ, ਪਰ ਬਹੁਤ ਸੋਹਣੀ ਹੋ ਗਈ ਨਿੰਮ। ਉਹ ਨਿੰਬੂ ਆ। ਆ ਹਾਈਬ੍ਰਿਡ ਦੇਖੋ ਜੀ, ਉਹਦਾ ਬੀ ਆ ਅਮਰੂਦਾਂ ਦਾ, ਇਹ ਸਾਡੇ ਚਾਚਾ ਜੀ ਨੇ ਲਵਾਏ ਸੀ। ਆ ਅੰਬ ਆ, ਬਹੁਤ ਸੋਹਣੀਆਂ ਮਿਰਚਾਂ ਹੋਈਆਂ, ਮਿਰਚਾਂ ਲੱਗ ਵੀ ਰਹੀਆਂ ਇਹਨੂੰ। ਆ ਦੇਖੋ, ਗਾਡੀ। ਮਾਤਾ ਲੱਗੀ ਹੋ ਜੀ ਗੱਠੇ ਕੁੱਟਣ। ਸਤਿ ਸ੍ਰੀ ਅਕਾਲ ਮੰਮੀ, ਬੋਲੋ ਸਤਿ ਸ੍ਰੀ ਅਕਾਲ।
ਕੌਣ?
ਕੌਣ ਕੀ ਆ? ਬੜੀ ਮੰਮੀ ਨੇ ਕਿਹਾ ਸੀ ਬਲੌਗ ਪਾ। ਚਲ ਤੂੰ ਬੋਲ, ਸਾ- ਦਰਸ਼ਕਾਂ ਨੂੰ ਬੋਲ ਸਤਿ ਸ੍ਰੀ ਅਕਾਲ।
ਅੱਛਾ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ, ਸਭ ਦਾ ਭਲਾ ਹੋਵੇ, ਰੱਬ ਕਰੇ।
ਹਾਂਜੀ, ਆਂਟੀ ਅੱਠ ਬਣ ਗਏ। ਚਲੋ ਅਸੀਂ, ਮੰਮੀ ਮੈਂ ਚੱਲਾ, ਬੂਟੇ ਆ ਭਾਈ ਦਾ ਟਰੈਕਟਰ ਫਸ ਗਿਆ, ਉਹ ਕੱਢ ਕੇ ਆਇਆ ਬੂਟੇ ਭਾਜੀ ਦਾ, ਇੱਧਰ ਡੈਰੀ ਵਾਲੇ ਦਾ ਆਪਣੇ ਦਾ। ਚਲੋ ਚਲੀਏ। ਲੋ ਜੀ, ਚੱਲ ਪਿਆ ਬੂਟੇ ਭਾਈ ਦਾ ਟਰੈਕਟਰ ਕੱਢਣ। ਭਾਜੀ ਕਹਿੰਦਾ ਜੰਗੀ ਪੱਧਰ ਤੇ ਟਰੈਕਟਰ ਫਸ ਗਿਆ, ਜੰਗੀ ਪੱਧਰ ਤੇ। ਚਲ ਟਰੈਕਟਰ ਕੱਢ ਕੇ ਫੇਰ ਤੁਹਾਨੂੰ ਅੱਗੇ ਦਿਖਾਉਂਦੇ ਆ। ਆ ਮੋਹਰੇ ਆਪਣੀ ਮੱਕੀ ਆ ਜੀ ਪਸ਼ੂਆਂ ਵਾਸਤੇ। ਤੇ ਚਲੋ ਬਣੇ ਰਹੋ ਬਲੌਗ ਦੇ ਨਾਲ। ਤੇ ਮੇਰੇ ਵੀਰੋ ਕਹਿੰਦੇ ਟਰੈਕਟਰ ਗਿਆ ਫਸ ਤੇ ਕੱਢੀਏ। ਇੱਥੇ ਤਾਰਾਂ, ਮੈਂ ਸੋਚਿਆ ਖੁੰਝੇ, ਚਲੋ ਇੱਥੇ ਤਾਰਦਾ। ਤੇ ਕੱਢ ਕੇ ਟਰੈਕਟਰ ਫੇਰ ਤੁਹਾਨੂੰ ਦਿਖਾਉਂਦੇ ਅੱਗੇ। ਦੋ ਵੇ ਕੱਢਣ ਲੱਗੇ ਆ, ਫਿਰ ਤੁਹਾਨੂੰ ਦਿਖਾਉਂਦੇ ਵੀਡੀਓ ਅੱਗੇ।
ਟਰੈਕਟਰ ਗਿਆ ਨਿਕਲ, ਮਾਰਿਆ ਖਿੱਚ ਗਿਆ ਉਹ ਮਾਰਿਆ। ਹੁਣ ਇਹ ਟਾਇਰ ਘੁਮਾ ਕੇ ਸੁਹਾਗਾ ਹੀ ਮਾਰਿਓ, ਸੁਹਾਗਾ ਮਾਰ ਦਿਓ ਟਾਇਰ ਘੁਮਾ ਕੇ। ਹਾਂ, ਖੇਤ ਗਲਿਆ ਹੀ ਓਦਾਂ ਇਹ। ਨਹੀਂ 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 ਚੱਲਾ ਭਾਜੀ, ਮੈਂ ਵੀ ਉਹ ਖੇਤ ਕਿਆ ਕਰਨਾ ਹੈ ਕੱਦੂ ਅਜੇ ਹੈ। ਭਈਏ ਲੇਬਰ ਨਵੀਂ ਆ, ਜਿਹੜੇ ਉਹ ਪਹਿਲਾਂ ਬੁੜਾ ਜਿਹਾ ਨਹੀਂ ਸੀ ਮੁੱਛਾਂ ਵਾਲਾ। ਲੋ ਵੇ ਟਰੈਕਟਰ ਦਿੱਤਾ ਕੱਢ, ਆਪਾਂ ਚੱਲੇ ਘਰਾਂ ਨੂੰ। ਉਹ ਪਾਪੀ ਪੁਰਾਣਾ ਖੜਾ ਆ ਬਾਪੂ ਸਾਡਾ, ਕਹਿੰਦਾ ਲਿਫਟ ਚੱਕੋ, ਚੱਕਦੀ ਸਰਕਾਰ ਚੱਕਦੀ। ਚਲੋ ਜੀ, ਦੇਖੋ ਅੱਗੇ ਬਣੇ ਰਹੋ ਬਲੌਗ ਦੇ ਨਾਲ। ਲੋ ਵੇ ਮੋਟਰ ਚੱਲ ਰਹੀ ਆ ਤੇ ਮੋਟਰ ਦਾ ਮੂਹਰਲਾ ਪੈਪ ਫਟ ਗਿਆ। ਆ ਗਏ ਆਪਾਂ ਖੇਤਾਂ ਵੱਲ ਨੂੰ। ਆ ਆਪਣੇ ਖੇਤ ਨੇ, ਉਹ ਟੈਂਕੀ ਆ। ਕਹਿੰਦੇ ਮੇਰੇ ਵੀਰਿਓ ਕਾਕਾ ਅੰਕਲ ਹੁਣਾਂ ਨੇ ਲੰਬੇ ਠਾਲਤੀ, ਕਹਿੰਦਾ ਤਬਾਹੀ ਠਾਲਤੀ, ਸਾਰਾ ਹੀ ਘਰ ਕੇ ਝੋਨਾ ਕੱਦੂ ਕੁੱਦੂ ਕਰਕੇ ਉਹਦੇ ਮੋਟਰ ਤੇ ਨਜ਼ਾਰੇ ਨਾਲ ਬੈਠੇ ਆ। ਤੀਆਂ ਵਾਲੇ ਦਿਨ ਇਹਨਾਂ ਦੇ ਨਜ਼ਾਰੇ ਓਏ ਹੋਏ ਹੋਏ। ਤੇ ਹੁਣ ਆਪਾਂ ਚੱਲੇ ਕਿੱਕਰ ਵਾਲੇ ਖੇਤ 'ਚ ਕੱਦੂ ਕਰਨ। ਆਪਾਂ ਤਾਂ ਫਿਰ ਕੀ ਨਹੀਂ ਵੀਰੇ ਕੱਦੂ ਕਰਦੀ ਦਾ। ਉਧਰ ਹੁਣ ਹੈਗਾ ਬੁਲਟ, ਬੁਲਟ ਤਾਇਆ, ਦੇਖਦੇ ਆ ਬੁਲਟ ਤਾਇਆ ਕੀ ਕਰਦਾ ਉਧਰ, ਤੇ ਸਾਨੂੰ ਜਾਣ ਪਛਾਣ ਕਰਾਣੀ ਬੁਲਟ ਤਾਏ ਨਾਲ। ਆ ਜੀ ਅੱਧਾ ਪਾਣੀ ਦਾ ਆਪਾਂ ਟੈਂਕੀ ਤੋਂ ਲੈਂਦੇ ਹੁੰਦੇ। ਤੇ ਆ ਆਪਣੀ ਨਵੀਂ ਪਾਈਪਲਾਈਨ ਜਿਹੜੀ ਕਰਾਈ ਸੀ, ਆ ਦੇਖੋ ਜੀ ਨੱਕਾ ਸੁੱਖ ਬਹੁਤ ਇਹਦਾ। ਆ ਰਾਤੀ ਆਪਾਂ ਕੱਦੂ ਕਰਕੇ ਗਏ ਆ ਸੇਵਿਆਂ ਵਾਲੇ ਪਿਛਲੇ ਖੇਤ, ਹੁਣ ਆ ਕਰਾਂਗੇ ਜੀ। ਉਹ ਬੁਲਟ ਤਾਇਆ, ਤਾਇਆ ਕਿੱਦਾਂ? Hi, how are you?
ਹੋਵੇ ਪੁਰਾਣਾ ਪਾਪੀ ਲੱਗਿਆ ਬੱਟਾ ਪੁੱਛਣ। ਇੱਕ ਗੱਲ ਆ ਤਾਇਆ, ਤੇਰੀ ਸਿਫਤ ਵਾ ਹੈ ਤਾਇਆ ਕਿ ਤੇਰੀ ਬੱਟ ਲਿਪੀ ਐਦਾਂ ਆ ਜਿੱਦਾਂ ਕਿਸੇ ਮਿਸਤਰੀ ਨੇ ਨਾ ਪਲਾਸਟਰ ਕਰਕੇ ਦੂਆ ਮਾਰਨ ਦਾ ਕੀ ਕਹਿੰਦੇ ਹੁੰਦੇ ਆ, ਬਰਮਾ ਕੀ ਕਹਿੰਦੇ ਨੇ, ਗਰਮਾਲਾ। ਹਾਂ, ਐ ਇਹਨੂੰ ਕਹਿੰਦੇ ਪੁਰਾਣਾ ਖੁੰਡ, ਪੁਰਾਣਾ ਪਾਪੀ। ਕਹਿੰਦੇ ਕਿੱਥੋਂ ਫੜ ਲੂ ਪੁਲਿਸ ਨੀ ਤੇਰਾ ਯਾਰ ਪੁਰਾਣਾ ਪਾਪੀ ਐ। ਕਿੱਥੋਂ ਕੋਈ ਰੀਸ ਕਰ ਲੂ ਸਾਡੇ ਪੁਰਾਣੇ ਪਾਪੀ ਦੀ। ਉਹ ਦੇਖੋ ਜੀ ਸਾਡੇ ਸਰਪੰਚ ਸਾਹਿਬ। ਅੰਕਲ ਕੀ ਹਾਲ ਆ? ਅੰਕਲ ਕੀ ਹਾਲ ਆ? ਠੀਕ ਆ? ਓਕੇ, ਬਲੌਕ 'ਚ ਬਣਦਾ ਬਲੌਕ। ਹਾਂ ਚਲੋ ਜੀ, ਇਹ ਵੀ ਤਿੰਨ ਲੱਖ ਦਾ ਚੂਨਾ ਲਵਾ ਕੇ ਹੁਣ ਬੰਟਿਆਂ ਦੇ ਬੰਨਿਆਂ ਦੇ ਫਿਰਦੇ ਆ ਕਈ ਲੈ ਕੇ। ਕੋਈ ਗੱਲ ਨਹੀਂ, ਪਤਲੀਆਂ ਪਤਲੀਆਂ ਤਾਂ ਹੋਈ ਜਾਂਦੀ ਆ ਗੱਲ ਬਾਤ, ਵਾਰਦਾਤਾਂ ਹੋ ਜਾਂਦੀ ਪਿੰਡ 'ਚ, ਛੋਟੇ ਛੋਟੇ ਪਿੰਡ 'ਚ ਬੜੀਆਂ ਬੜੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ। ਇਹ ਵੀ ਜੀ ਤਿੰਨ ਲੱਖ ਢਾਈ ਤਿੰਨ ਲੱਖ ਦਾ ਚੂਨਾ ਲਵਾ ਕੇ ਹੁਣ ਜੀ ਬੈਠੇ ਆ ਜੀ ਬੰਨਿਆਂ ਤੇ ਫਿਰਦੇ ਆ। ਚਲੋ ਕੋਈ ਗੱਲ ਨਹੀਂ। ਹੋਰ ਠੀਕ ਠਾਕ ਤਾਇਆ? ਟਰੈਕਟਰ ਕਿੱਥੋਂ ਵਾੜੀ ਆ? ਖੁੰਝੇ ਵਾੜਦੀ ਹੈ ਕਿ ਇੱਥੋਂ ਗੱਭਿਓ? ਠੀਕ ਹੈ ਜੀ। ਕੀ ਕਹਿੰਦਾ?
ਬਰਾਤੀ ਆਇਆ ਦੇਖੋ ਭੋਲੇ ਦੇ ਵਿਆਹ ਹੋਣ ਲੱਗਾ।
ਕਿੱਥੇ?
ਤੇ ਟੇ ਟੈ ਮੇਰਾ ਬੰਦਾ ਇੱਕ ਜਣਾ ਵੀ ਲੰਨ ਮਾਰਿਆ ਪਾ ਕੇ।
ਆ ਆ ਜੀ ਰੱਖਿਆ ਨੱਕਾ ਕਿੱਕਰ ਵਾਲੇ ਨੂੰ। ਇੱਧਰ ਉੱਧਰ ਚਲੋ ਪਾਣੀ ਵੀ ਆਂਦਾ, ਪਰ ਇਹ 'ਚ ਪਾਣੀ ਥੋੜਾ ਘੱਟ ਆਂਦਾ ਕਿਉਂਕਿ ਪਾਈਪ ਲਾਈਨ ਵਾਲਿਆਂ ਨੇ ਜਿਹੜਾ ਨੱਕਾ ਉੱਚਾ ਰੱਖਤਾ ਤੇ ਚੜਾ ਉੱਧਰ ਉਛਲਦਾ। ਹੁਣ ਇਹ ਪਰਸੋਂ ਨੂੰ ਆਉਗੇ, ਪੈਪ ਵੱਢ ਕੇ ਦੁਬਾਰਾ ਤੇ ਨਵਾਂ ਨੱਕਾ ਲਾਉਗੇ। ਚਲੋ ਆ ਆਪਾਂ ਇੰਨਾ ਸੁੱਖ ਵਾ ਟੈਂਕੀ ਦਾ। ਆ ਰਾਤੀ ਜੀ ਹੋਇਆ, ਐਨ ਦੇਖੋ ਐ ਲੈਵਲ ਲੈਵਲ ਗੱਲ ਲੈਵਲਾਂ ਦੀ ਹੁੰਦੀ ਇਹ ਟੈਂਕੀ ਆਪਣੀ। ਹੁਣ ਕੱਲ੍ਹ ਨੂੰ ਕਰਾਂਗੇ ਜੀ ਉਹ ਟਾਕੀਆਂ, ਫਿਰ ਗੋਡੇ ਵਾਲਾ ਖੇਤ, ਫਿਰ ਗਬਲਾ ਖੇਤ, ਫਿਰ ਦੋ ਦਿਨ ਦੇਵਾਂਗੇ ਝੋਨੇ ਨੂੰ ਰੈਸਟ। ਕੀ ਆਪਾਂ ਆ ਰੋਟੀ ਲੈਣ ਬੁੱਲੇ ਤਾਏ ਦੀ ਤੇ ਨਾਲੇ ਘੋੜੀਆਂ ਨੂੰ ਪੱਠੇ ਪੁੱਠੇ ਪਾ ਕੇ ਹਟੇ ਆ। ਤੇ ਬਣੇ ਰਹੋ ਬਲੌਗ ਦੇ ਨਾਲ। ਹੁਣ ਨਾਲੇ ਕੱਦੂ ਸ਼ੁਰੂ ਕਰਾਂਗੇ, ਔਰ ਪਾਣੀ ਨਹੀਂ ਸੀ ਪੂਰਾ ਚੜਿਆ। ਉਹ ਜੀ ਦਰਸ਼ਕੋ, ਆ ਗਏ ਆਪਾਂ ਕਿੱਕਰ ਵਾਲੇ ਖੇਤ 'ਚ ਤੇ ਹੁਣ ਕਰਾਂਗੇ ਕੱਦੂ। ਬੁਲਟ ਤਾਂ ਆਇਆ ਹੁਣ ਅੱਗੇ ਰੋਟੀ ਖਾਣ ਤੇ ਕਹੀ ਆ ਤੇ ਫੜਾਤੀ, ਕਹਿੰਦਾ ਆਪ ਹੀ ਵੱਟਾ ਬੰਨ ਲਿਓ। ਤੇ ਮੈਂ ਕਿਹਾ ਕੋਈ ਚੱਕਰ ਨਹੀਂ। ਪਾਣੀ ਗਿਆ ਹੋ ਗਿਆ ਫੁੱਲ, ਹੁਣ ਕੱਦੂ ਕਰੀਏ। ਓਏ ਕੱਦੂ ਕਰਤਾ ਸ਼ੁਰੂ, ਉੱਧਰ ਆ ਗਿਆ ਲਾਣੇਦਾਰ ਨੱਕਾ ਦੇਖਣ। ਤੇ ਜੁੜੇ ਰਹੋ ਬਲੌਗ ਦੇ ਨਾਲ ਮੇਰੇ ਵੀਰਿਓ।
ਲੋ ਜੀ, ਦੋਰ ਪੈ ਗਈ ਆ। ਪੈ ਚੱਲੀ, ਦੋ ਕੁ ਗੇੜੇ ਰਹਿ ਗਏ ਆ, ਫਿਰ ਦੋਰ ਪਾ ਕੇ ਤੇਲ ਪਾਵਾਂਗੇ ਫਿਰਕੀ ਨਾਲ ਤੇ ਪਾਣੀ ਪੀ ਲਈਏ। ਗਰਮੀ ਬਹੁਤ ਜ਼ਿਆਦਾ ਗਰਮੀ ਅੱਜ ਬਾਬਿਓ। ਜਿੱਦਾਂ ਇਹ ਗਰਮੀ ਬਹੁਤ ਆ, ਡੀਹਾਈਡਰੇਸ਼ਨ ਨਾ ਹੋ ਜਵੇ, ਕਮਰੇ ਨਾਲ ਪਾਣੀ ਜ਼ਰੂਰ ਪੀਓ। ਤੇ ਬਾਕੀ ਹੁਣ ਤੇਲ ਪਾ ਕੇ ਫਿਰ ਵਿਹਲੇ ਆ, ਫਿਰ ਸ਼ਾਮ ਨੂੰ ਝੋਨੇ 'ਚ ਦਵਾ ਪਾਵਾਂਗੇ ਜੀ ਘਾਹ ਵਾਲੀ। ਤੇ ਸਭ ਤੋਂ ਮੇਨ ਗੱਲ, ਮੋਹਰਲੇ ਅਗਲੇ ਸਾਲ ਆਪਾਂ ਝੋਨਾ ਘਟਾ ਦੇਣਾ, ਆਪਾਂ ਮੂੰਗੀ ਲਾਵਾਂਗੇ ਤੇ ਜਾਂ ਆਪਾਂ ਬਾਗ ਲਾਵਾਂਗੇ। ਝੋਨੇ 'ਚ ਪਾਣੀ ਦੀ ਵੇਸਟੇਜ ਬਹੁਤ ਹੁੰਦੀ। ਮੋਹਰਲੇ ਸਾਲ ਆਪਾਂ ਇਹ ਕਰਾਂਗੇ, ਥੋੜਾ ਵੱਖਰਾ ਕੰਮ ਕਰਾਂਗੇ, ਬਾਗ ਲਾਵਾਂਗੇ ਜਾਂ ਮੂੰਗੀ। ਤੇ ਬਾਕੀ ਜੁੜੇ ਰਹੋ ਬਲੌਗ ਦੇ ਨਾਲ ਸਾਡੇ, ਬਹੁਤ ਬਹੁਤ ਸ਼ੁਕਰੀਆ। ਲੋ ਜੀ, ਹੋ ਗਿਆ ਜੀ ਕਿੱਕਰ ਵਾਲਾ ਖੇਤ ਆਪਣਾ ਕੱਦੂ ਲੈਵਲ ਕਰਾਇਆ ਨੂੰ ਤਾਂ ਇਹ ਫਾਇਦਾ ਹੁੰਦਾ ਆ, ਕੰਪਿਊਟਰ ਕਰਾ ਦਾ ਕਿ ਕੋਈ ਢਲੀ ਨਹੀਂ ਰਹਿੰਦੀ ਕੱਦੂ ਦੀ ਬਾਅਦ ਚੋਂ। ਲੋ ਜੀ, ਬੁੱਲਾ ਤਾਂ ਆ ਗਿਆ ਨੱਕਾ ਲਾਣ। ਯੋ ਤਾਂ ਏਦਾਂ ਕਰਦੇ ਐ ਹਟ ਓਏ, ਇਹ ਵੀ ਚੋਪਰ ਆਪਣਾ
ਆਇਆ ਮੈਂ ਨੱਕਾ ਬੰਦ ਕਰਤਾ।
ਆਇਆ। ਆ ਜਾ, ਆ ਜਾ, ਕੋਈ ਨਹੀਂ, ਕੋਈ ਚੱਕਰ ਨਹੀਂ। ਲੋ ਬਈ, ਆ ਗਏ ਆਪਾਂ ਘਰ ਤੇ ਹੁਣ ਛਕਾਂਗੇ ਪ੍ਰਸ਼ਾਦਾ ਤੇ ਪ੍ਰਸ਼ਾਦ ਛਕ ਕੇ ਫਿਰ ਅੱਗੇ ਵਲੌਗ ਬਣਾਉਣੇ ਆ। ਲੋ ਵੀ ਮੇਰੇ ਵੀਰਿਓ, ਸੁੱਤੇ ਉੱਠੇ ਆ ਦੁਬਾਰ ਤੇ ਹੁਣ ਚੱਲਾਂਗੇ ਟਾਕੀ ਥੱਲੜੀ ਵਾਲੀ ਕੱਦੂ ਕਰਨ। ਮੈਂ ਕਿਹਾ ਚੱਲ ਥੋੜੀ ਘੜੀ ਸੌਂ ਸੌਂ ਲੱਗੇ, ਆਰਾਮ ਨੂੰ ਹੋ ਜਾਂਦਾ ਬੰਦੇ ਨੂੰ। ਤੇ ਉੱਪਰ ਦੇਖੋ ਬੱਦਲ ਚੜ ਰਿਹਾ ਆ, ਦੇਖੋ ਹੁਣ ਕੀ ਹੁੰਦਾ, ਮੀਂਹ ਆਉਂਦਾ ਕਿ ਨਹੀਂ। ਸਵੇਰੇ ਧੁੱਪ ਸੀਗੀ, ਹੁਣ ਮੀਂਹ ਆ ਜਾਵੇ ਤੇ ਜ਼ਿਆਦਾ ਵਧੀਆ, ਮੌਸਮ ਥੋੜਾ ਠੰਡਾ ਹੋ ਜਾਂਦਾ। ਤੇ ਬਾਕੀ ਮਿਲੇ ਰਹੋ, ਤੁਹਾਨੂੰ ਦਰਸ਼ਨ ਕਰਾਂਗੇ ਰਕੇਸ਼ ਸਿੰਘ ਦੇ। ਰਕੇਸ਼
ਚੱਕ
ਲੈ ਵੀ ਰਕੇਸ਼, ਚੱਕ ਦੇ, ਕੱਲਾ ਹੀ ਚੱਕ ਦੇ, ਬਹੁਤ ਜ਼ੋਰ ਆ ਤੇ ਰਕੇਸ਼।
ਚੱਲ ਬਈ, ਇੱਕ ਇੱਕ ਟੋਕਰਾ ਭਰ ਲੈਂਦਾ।
ਲੈ ਲਓ ਜੀ, ਇਹ ਦੇਖੋ, ਇਹਨੂੰ ਕਹਿੰਦੇ ਆ ਜੀ ਪ੍ਰੈਗਾ ਦਾ ਅਸਰ। ਓਏ ਹੋਏ ਹੋਏ ਹੋਏ, ਤਾਇਆ ਕਹਿੰਦਾ ਮੈਂ ਤਾਂ ਥੱਲੇ ਟੈਲਾਂ ਹੀ ਲਾ ਦੇਣੀ ਆ।
ਨਹੀਂ, ਲਾਣਾ ਸਿਰ ਤੇ ਰੱਖ ਦਿੱਤਾ ਚੱਕ ਕੇ।
ਇਹਨੂੰ ਕਹਿੰਦੇ ਜ਼ੋਰ।
ਉਹ ਗੇਟ ਖੋਲੀ।
ਉਹ ਵੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਆ ਸੰਗਤਾਂ।
ਆਹ ਸਾਡੇ ਪਿੰਡ ਦੇ ਨੌਜਵਾਨ ਬਲੌਗ ਚ ਆਓਗੇ ਤੁਸੀਂ, ਠੀਕ ਹੈ ਜੀ। ਅਦੀਪ ਸਿੰਘ, ਆ ਜੋਵਨ, ਜੋਵਨ ਤੇਰੀ ਤਾਂ ਤੋਰੇ ਭਲਵਾਨਾਂ ਵਾਲੀ ਹੈ ਸੱਜਣਾ। ਓਏ ਹੋਏ ਹੋਏ, ਲੈ ਪੂਰਾ ਜੀ ਪੂਰਾ ਮਹਾਰਾਜ ਬਾਬਾ ਜੀ। ਲੋ ਜੀ, ਗੁਰਦੁਆਰੇ ਕਰਨੇ ਸਲਾਹ ਮਸ਼ਵਰਾ। ਹੁਣ ਚੱਲੀਏ ਥੱਲੇ ਟਾਕੀ ਨੂੰ ਦੂਆ ਕਰਨ ਕੱਦੂ। ਲੋ ਗੇਟ ਪਹਿਲਾਂ ਤਾਂ ਖੋਲੋ। ਮੱਠੀ ਮੱਠੀ ਭੂੜ ਜੀ ਪੈ ਰਹੀ ਆ ਹਲਕੀ ਹਲਕੀ। ਲਾ ਵੇ ਸਾਈਮਨਾ, ਕੋਈ ਨਹੀਂ ਕਰ ਰਹਾ ਮੈਂ ਇਸ ਟਾਈਮ, ਦੱਸਾਂਗੇ ਸਿਆਲਾਂ 'ਚ। ਚਲੋ ਚੱਲੀਏ। ਓ ਵਾਹਿਗੁਰੂ, ਓ ਵਾਹਿਗੁਰੂ। ਹਾਂ ਬੱਤ, ਇਹ ਕਹਿੰਦੇ ਬਚਪਨ, ਜਿੱਦਾਂ ਗੁਰਦਾਸ ਮਾਨ ਕਹਿੰਦੇ ਬਚਪਨ ਬੀਤ ਗਿਆ ਜਵਾਨੀ ਚਲੇ ਗਈ। ਪਰਦੇਸੀ ਭਰਾਵਾਂ ਲਈ ਗਾਣਾ ਉਹ ਕਿੱਦਾਂ ਕਹਿੰਦਾ ਸੀ ਕਿ ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਆਓ ਆਓ, ਬਚਪਨ ਚਲਾ ਗਿਆ। ਇਧਰ ਆ ਜੀ ਘੋੜੀਆਂ ਆਪਣੀਆਂ, ਉਹ ਦੇਖੋ ਘੋੜੀਆਂ। ਆਪਾਂ ਜਾ ਰਹੇ ਆ ਟਾਕੀ, ਜੋ ਦੇਖੋ ਜੇ ਦਿਖ ਰਿਹਾ ਹੋਵੇ ਟਾਕੀ 'ਚ ਪਾਣੀ ਭਰ ਗਿਆ ਆ। ਹੁਣ ਆਪਾਂ ਇੱਧਰ ਜੀ ਜਾ ਰਹੇ ਹਾਂ ਜੀ ਜੈਜੀ ਵੀਰੇ ਖੇਤਾਂ 'ਚ, ਕਿਉਂਕਿ ਅਸੀਂ ਆਪਣੀ ਬੂਰੀ 'ਚ ਜਾ ਨਹੀਂ ਸਕਦੇ, ਕਿਉਂਕਿ ਆਪਾਂ ਪਾਈਪਲਾਈਨ ਨਵੀਂ ਪਾਉਣ ਕਰਕੇ ਅਸੀਂ ਛੇ ਮਹੀਨੇ ਉਸ ਪਾਈਪਲਾਈਨ ਤੇ ਟਰੈਕਟਰ ਨਹੀਂ ਚਾੜ੍ਹ ਸਕਦੇ। ਤੇ ਆਪਾਂ ਕੋਈ ਗੱਲ ਨਹੀਂ, ਆਪਾਂ ਨਵਾਂ ਰਾਹ ਬਣਾ ਲਿਆ ਆ।
ਆ ਆ ਜੀ ਜੈਜੀ ਦਾ ਘਰ, ਆ ਮੋਟਰ ਐਮਪੀ ਭਾਜੀ ਹੋਣਾ ਵਾਲੀ ਆ, ਐਮਪੀ ਭਾਈ ਦਾ ਹੈਗਾ ਘਰ ਆਣੇ ਵੱਡੇ ਭਾਈ ਦਾ। ਆ ਗੱਬੇ ਮੋਟਰ ਜਿੱਥੇ ਘੋੜੀਆਂ ਰੱਖੀਆਂ ਉੱਥੇ ਆ ਗਿਆ ਪਿੰਡ। ਮੈਂ ਸਾਰਾ ਦਿਖਾ ਦਈਏ ਤੁਹਾਨੂੰ। ਉਹ ਮੋਰੇ ਸ਼ਮਸ਼ਾਨ ਘਾਟ ਆ, ਆਹ ਹੈਗੇ ਆ ਬੀਰੀ ਅੰਕਲ ਤੇ ਇਹਨਾਂ ਦਾ ਪੋਤਾ, ਉਹ ਥੱਲੇ ਆਪਾਂ ਕੱਦੂ ਕੀਤਾ ਆ। ਆ ਦੀਪ ਜੀ ਜਾਂਦਾ ਮੋਟਰਸਾਈਕਲ ਤੇ, ਕਹਿੰਦਾ ਭਾਜੀ ਮੈਂ ਵੀ ਜਾਣਾ ਕੱਦੂ ਕਰਨ। ਮੈਂ ਕਿਹਾ ਆਓ ਆਓ ਜੀ, ਸੱਦ ਕੇ ਆਓ। ਮੈਂ ਕਿਹਾ ਆ ਜਾ ਉੱਪਰ, ਕਹਿੰਦਾ ਭਾਜੀ ਕੱਪੜੇ ਲਿਬੜ ਜਾਣੇ। ਇਹਨਾਂ ਨੂੰ ਇਹ ਨਹੀਂ ਪਤਾ ਮੈਂ ਮਿੱਟੀ ਦੇ ਨਾਲ ਮਿੱਟੀ ਹੋਣਾ ਚਾਹੁੰਦਾ ਆ, ਤੈਨੂੰ ਮਿੱਟੀ ਤੋਂ ਅਲਰਜੀ ਆ। ਬਦਤਮੀਜ਼, ਆ ਜਾ ਚੱਲ। ਹਲਕੀ ਹਲਕੀ ਭੂਰ ਪੈ ਰਹੀ ਆ। ਚਾੜ ਲਓ ਜੀ, ਚਾੜ ਲਓ ਪਜਾਮੇ। ਹੁਣ ਬੱਟਾ ਵੀ ਲਿਪਣੀ ਆ, ਚਪਲਾ ਇੱਥੇ ਰੱਖ ਲੈ। ਆ ਜਾ ਆ ਜਾ ਤਾਂ ਪਾਉਂਗਾ। ਪਿਛਲੇ ਸਾਲ ਭਰਾਵਾ ਰੋਹਿਤ ਹੋਣੇ ਆਏ ਮੈਨੂੰ ਮਿਲਣ, ਮੈਂ ਉਹਨਾਂ ਦਾ ਦੀ ਬੱਟਾ ਲਪਾਣ ਲੱਗਿਆ। ਮੈਂ ਤਿੰਨ ਚਾਰ ਖੇਤਰੀ ਬੱਟਾ ਲਪਾਈਆਂ ਉਹਨਾਂ ਨੂੰ। ਯਾਰੀ ਹੁੰਦੀ ਆ, ਯਾਰੀ ਤਾਂ ਯਾਰੀ ਚ ਤਾਂ ਫੇਰ ਕੁਛ ਵੀ ਕਰਨਾ ਪੈਂਦਾ।
ਆਪਣੀਆਂ।
ਨਹੀਂ ਨਹੀਂ ਨਾ, ਇਹ ਤਾਂ ਫੇਰ ਯਾਰੀ ਆ, ਯਾਰੀ ਚ ਤਾਂ ਬੰਦੇ ਨੂੰ ਕੁਛ ਵੀ ਕਰਨਾ ਪੈਂਦਾ। ਯਾਰੀ ਚ ਤਾਂ ਬੰਦਾ ਸਿਰ ਦੇ ਸਕਦਾ ਇੱਕ ਦੂਜੇ ਨੂੰ। ਤੇ ਤੁਸੀਂ ਬੱਟਾ ਲਿਪਣ ਤੋਂ ਕਹਿੰਦੇ ਆ, ਚਲੋ ਕੋਈ ਗੱਲ ਨਹੀਂ, ਬੱਟਾ ਵੀ ਲਪਾ ਲਾਂਗੇ। ਚਲੋ ਜੀ, ਆਪਾਂ ਲੱਗੇ ਸਟਾਰਟ ਕੱਦੂ ਕਰਨ ਤੇ ਮਿਲਦੇ ਆ ਜੀ ਤੁਹਾਨੂੰ ਫੇਰ ਬਾਅਦ ਚੋਂ। ਧੰਨਵਾਦ ਜੀ। ਲੋ ਵੇ ਆਪਣਾ ਹੋ ਗਿਆ ਕੱਦੂ ਅੱਜ ਦਾ ਦਿਨ, ਟਾਕੀ ਵੀ ਕਰ ਲਈ ਕੱਦੂ, ਬੱਤੀ ਵੀ ਚੱਲ ਗਈ ਆ। ਬੱਦਲ ਜਿਹਾ ਤਾਂ ਹੋਇਆ, ਦੇਖੋ ਬਾਕੀ ਮੀਂਹ ਪੈਂਦਾ ਕਿ ਨਹੀਂ। ਤੇ ਆਪ ਜੀ ਨੂੰ ਹੁਣ ਇੱਥੇ ਬੇਨਤੀ ਹੈ ਕਿ ਬਲੌਗ ਹੋ ਗਿਆ ਖਤਮ, ਸਤਿ ਸ੍ਰੀ ਅਕਾਲ। ਤੇ ਸਭ ਤੋਂ ਮੇਨ ਗੱਲ, ਸਾਡੇ ਬਲੌਗ ਨੂੰ ਦੇਖਿਆ ਜਰੂਰ ਕਰੋ ਤੇ ਫੋਲੋ ਜਰੂਰ ਕਰੋ। ਸ਼ੁਕਰੀਆ। ਤੇ ਤੁਹਾਨੂੰ ਹੁਣ ਜੀ ਦਿਖਾਣੇ ਆ ਘੋੜੀ ਆਪਣੇ ਹੱਥੋਂ ਹੀ। ਰਾਣੀ ਆ ਰੇ ਆ ਹੁੰਦਾ ਜੀ ਪਿਆਰ ਜਾਨਵਰ ਨਾਲ। ਰਾਣੀ ਓ ਬੇਟੇ, ਹਾਏ ਓਏ ਹੀਰੇ, ਇਹ ਹੀਰ ਹੀਰੋ, ਇਹ ਨਹੀਂ ਜੀ ਬੋਲਦੀ। ਠੀਕ ਹੈ ਜੀ, ਸਤਿ ਸ੍ਰੀ ਅਕਾਲ। ਬਲੌਗ ਦੇ ਨਾਲ ਬਣੇ ਰਹੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸਭ ਤੋਂ ਮੇਨ ਗੱਲ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਨੂੰ। ਸ਼ੁਕਰੀਆ ਜੀ।